ਦੋਸਤੋ, ਕੀ ਹਾਲ ਚਾਲ ਹੈ? ਕੀ ਹਾਲ ਚਾਲ ਆ ਦੋਸਤੋ, ਕਿਵੇਂ ਹੋ? ਸੈੱਟ ਹੋ? ਆ ਜਾਓ YouTube ਵਾਲੇ ਹੁਣ ਤੁਸੀਂ ਵੀ। Facebook ਵਾਲੇ ਵੀਰਾਂ ਨਾਲ ਤਾਂ ਕਰ ਲਈ ਗੱਲਬਾਤ ਆਪਾਂ, ਹੁਣ YouTube ਵਾਲੇ ਆ ਜਾਓ ਕਰਾਂ, ਜੁੜ ਜਾਓ ਕਰਾਂ, ਦੱਬੀ ਤੁਰਿਆ ਕੰਮ ਕਰਾਂ, ਕੱਢੀਏ ਵਹਿਮ ਸਾਰਿਆਂ ਦੇ, ਠੱਗੀ ਤੋਂ ਬਚਾਈਏ। ਕਿਵੇਂ ਲੱਗਦੀਆਂ ਗੱਲਾਂ ਬਾਤਾਂ ਫਿਰ ਦੱਸਿਆ ਕਰੋ ਕਮੈਂਟ ਕਮੈਂਟ ਕਰਕੇ। ਬਹੁਤ ਪਿਆਰ ਸਤਿਕਾਰ ਬਹੁਤ ਜ਼ਿਆਦਾ ਯਾਰ, ਹੱਦੋਂ ਵੱਧ ਪਿਆਰ ਦਿੰਦੇ ਹੋ ਹਨਾ। ਬਹੁਤ ਫੋਨ ਆਉਂਦੇ ਆ ਭਰਾਵਾਂ ਦੇ, ਬਹੁਤ ਜ਼ਿਆਦਾ ਭਰਾ ਪਿਆਰ ਦਿੰਦੇ ਆ, ਸਤਿਕਾਰ ਦਿੰਦੇ ਆ, ਬਹੁਤ ਹੀ ਜ਼ਿਆਦਾ ਖਿੱਚ ਕੇ ਰੱਖਦੇ ਆ ਕੰਮ ਪੂਰਾ। ਸ਼ੇਅਰ ਸ਼ੂਰ ਵਾਧੂ ਕਰਦੇ ਆ, ਕਮੈਂਟ ਕਮੈਂਟ ਪੂਰੇ ਆਉਂਦੇ ਆ। ਤੇ ਜੁੜ ਜਾਓ ਕਰਾਂ, ਜਿਹੜੇ ਮੇਰੇ ਵੀਰ ਨੇ ਜੁੜਨਾ ਕਰਾਂ, ਆ ਜਾਓ ਕਰਾਂ, ਗੱਲਾਂ ਬਾਤਾਂ ਕਰੀਏ। ਕਮੈਂਟ ਕਰਕੇ ਜੋ ਵੀ ਸਵਾਲ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਲਾਈਵ ਦੇ ਵਿੱਚ ਪੁੱਛ ਸਕਦੇ ਹੋ, ਕੋਈ ਵਹਿਮ ਹੈ ਕੱਢ ਸਕਦੇ ਹੋ, ਕਿਸੇ ਨਾਲ ਕੋਈ ਠੱਗੀ ਹੋਈ ਹੈ ਸ਼ੇਅਰ ਕਰ ਸਕਦੇ ਹੋ ਲਾਈਵ ਦੇ ਵਿੱਚ ਕਮੈਂਟਾਂ ਦੇ ਵਿੱਚ। ਕੋਈ ਨਵਾਂ ਬੰਦਾ ਜੁੜ ਰਿਹਾ ਜ਼ਰੂਰ ਜੁੜੇ, ਸਾਰਿਆਂ ਨੂੰ ਬਚਾਵਾਂਗੇ ਆਪਾਂ ਠੱਗੀ ਤੋਂ, ਕੋਸ਼ਿਸ਼ ਕਰਾਂਗੇ ਪੂਰੀ ਵੀ ਠੱਗੀ ਤੋਂ ਸਾਰਿਆਂ ਨੂੰ ਬਚਾਇਆ ਜਾਵੇ। ਖਿੱਚ ਕੇ ਰੱਖੋ ਕੰਮ, ਸ਼ੇਅਰ ਕਰੀ ਚੱਲਿਓ ਵੀਡੀਓ ਨਾਲ ਦੀ ਨਾਲ। ਤੇ ਆਪਣੀਆਂ ਵੀਡੀਓ ਜਿਹੜੀਆਂ ਆਉਂਦੀਆਂ ਠੱਗੀ ਦੇ ਪ੍ਰਤੀ ਕਿਵੇਂ ਲੱਗਦੀਆਂ ਤੁਹਾਨੂੰ ਕਮੈਂਟ ਕਰਕੇ ਦੱਸਿਓ ਸਾਰੇ, ਸ਼ੇਅਰ ਜ਼ਰੂਰ ਕਰਿਓ, ਖਿੱਚ ਕੇ ਰੱਖਿਓ ਕੰਮ। ਆਪਣੇ ਸਵਾਲ ਜਵਾਬ ਜੋ ਵੀ ਦਿਲ 'ਚ ਜ਼ਿਹਨ 'ਚ ਸਵਾਲ ਤੁਹਾਡੇ ਚੱਲ ਰਿਹਾ, ਕੋਈ ਵੀ ਗੱਲਬਾਤ ਆ ਤਾਂ ਕਮੈਂਟ ਕਰ ਦਿਓ ਨਾਲ ਦੀ ਨਾਲ, ਦੱਸੋ ਕਰਾ ਲਾਈਵ ਦੇ ਵਿੱਚ ਹੀ ਆ ਜਾਓ ਕਰਾਂ, ਵੀ ਕਮੈਂਟ ਕਮੈਂਟ ਕਰਨੇ ਤਾਂ ਆ ਜਾਓ ਕਰਾਂ, ਫਿਰ ਆ ਜਾਓ, ਦੱਬੀ ਤੁਰਿਓ ਕੰਮ, ਖਿੱਚੀ ਆਓ ਕੰਮ। ਕਮੈਂਟ ਕਮੈਂਟ ਕਰਕੇ ਜੋ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ ਕਮੈਂਟਾਂ ਦੇ ਵਿੱਚ, ਜੋ ਵੀ ਗੱਲਬਾਤ ਕਰਨੀ ਹੈ ਕਰ ਸਕਦੇ ਹੋ, ਜੁੜ ਜਾਓ ਕਰਾਂ। ਹਾਂ ਬਹੁਤ ਬਈ ਧੰਨਵਾਦ, ਧੰਨਵਾਦ ਬਾਈ ਇੰਨਾ ਪਿਆਰ ਦੇਣ ਲਈ, ਬਹੁਤ ਜੁੜਦੇ ਹੋ ਬਾਈ, ਪਿਆਰ ਹੀ ਬਹੁਤ ਦਿੰਦੇ ਹੋ, ਤਾਂ ਹੀ ਤਾਂ ਤੁਹਾਡੇ ਲਈ ਬਾਈ ਖਿੱਚੀ ਤੁਰੇ ਆਉਣੇ ਕੰਮ ਹਨਾ, ਆਪਣਾ ਦਾਅ 'ਤੇ ਲਾ ਕੇ ਸਾਰਾ ਕੁਛ ਹਨਾ। ਤੁਹਾਡਾ ਪਿਆਰ ਆ, ਭਰਾਵਾਂ ਦਾ ਸਾਥ ਹੈ, ਦੱਬੀ ਤੁਰੇ ਆਉਣੇ ਕੰਮ, ਸ਼ੇਅਰ ਕਰਦੇ ਹੋ, ਪਿਆਰ ਦਿੰਦੇ ਹੋ, ਕਮੈਂਟਾਂ ਦੇ ਵਿੱਚ ਪਿਆਰ ਦਿੰਦੇ ਹੋ, ਫੋਨ ਲਾ ਕੇ ਫੋਨ ਲਾਉਂਦੇ ਹੋ ਵੀਰ, ਆ ਜਾਓ ਕਰਾਂ, ਕਮੈਂਟ ਕਮੈਂਟ ਕਰੋ, ਦੱਬੀ ਤੁਰਿਓ ਸਾਰੇ ਵੀਰ, ਸ਼ੇਅਰ ਕਰੀ ਚੱਲੋ ਨਾਲ ਦੀ ਨਾਲ ਵੀਡੀਓ ਚੱਲਦੀ ਨੂੰ ਹਨਾ, ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ, ਖਿੱਚ ਕੇ ਰੱਖੋ ਕੰਮ। ਆ ਜਾਓ ਆ ਜਾਓ ਕਰਾਂ, ਜੁੜੀ ਚੱਲੋ, ਕਮੈਂਟ ਕਰੀ ਜਾਓ ਕਮੈਂਟ।
ਕਿਸੇ ਦਾ ਸਵਾਲ ਜਵਾਬ ਆ, ਕਮੈਂਟਾਂ ਦੇ ਵਿੱਚ ਹੀ ਪੁੱਛ ਸਕਦੇ ਹੋ ਤੁਸੀਂ। ਠੱਗੀ ਪ੍ਰਤੀ, ਬੱਕਰੀਆਂ ਪ੍ਰਤੀ, ਕਿਸੇ ਨਾਲ ਠੱਗੀ ਹੋਈ ਆ ਉਹਦੇ ਪ੍ਰਤੀ, ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਉਹਦੇ ਪ੍ਰਤੀ, ਕੋਈ ਵੀ ਕੰਮ ਸਿੱਖਣਾ ਚਾਹੁੰਦਾ ਉਹਦੇ ਪ੍ਰਤੀ, ਬੱਕਰੀਆਂ ਦੀ ਦੇਖਭਾਲ ਪ੍ਰਤੀ, ਖਾਣੇ ਪ੍ਰਤੀ, ਦਵਾਈਆਂ ਪ੍ਰਤੀ, ਖੁਰਾਕ ਪ੍ਰਤੀ, ਜੋ ਵੀ ਸਵਾਲ ਜਵਾਬ ਤੁਹਾਡਾ ਹੈਗਾ ਕਮੈਂਟ ਕਰੋ ਤੇ ਦੇਖਦੇ ਹਾਂ ਆਪਾਂ ਕੀ ਕੀ। ਪਿਆਰ ਸਤਿਕਾਰ ਤੁਹਾਡਾ ਬਹੁਤ ਜ਼ਿਆਦਾ ਭਰਾਵਾਂ ਦਾ। ਕਮੈਂਟ ਕਰਿਆ ਕਰੋ ਦੱਬ ਕੇ, ਹਨਾ, ਨਾਲ ਨਾਲ ਜੁੜਿਆ ਕਰੋ। ਭਰਾਵਾਂ ਦਾ ਪਿਆਰ ਸਤਿਕਾਰ ਆਈ ਜਾਂਦਾ ਤੁਹਾਡੇ ਵਰਗਿਆਂ ਦਾ, ਹਨਾ।